ਤੁਹਾਨੂੰ ਦਿਖਾਉਂਦੇ ਆ ਜਿਹਦੇ ਨਾਲ ਅੱਥਰੂ ਗੈਸ ਦੇ ਗੋਲੇ ਜਿਹੜੇ ਨੇ ਉਹ ਸੁੱਟੇ ਜਾਂਦੇ ਨੇ। ਇਹਦੇ ਨਾਲ ਉਹ ਦੇਖੋ ਤੁਸੀਂ ਕਿਵੇਂ ਡਰੋਨ ਦੇ ਨਾਲ ਜਿਹੜੇ ਨੇ ਅੱਥਰੂ ਗੈਸ ਥੱਲੇ ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ। ਡਰੋਨ ਦੇ ਨਾਲ ਸੁੱਟੇ ਜਾ ਰਹੇ ਨੇ। ਤਾਂ ਸਾਹਮਣੇ ਪੁਲਿਸ ਫੋਰਸ ਜਿਹੜੀ ਹੈ ਉਹ ਤਾਇਨਾਤ ਕੀਤੀ ਗਈ ਹੈ। ਤਾਂ ਪੂਰੇ ਪ੍ਰਬੰਧ ਜਿਹੜੇ ਨੇ ਹਰਿਆਣਾ ਪੁਲਿਸ ਦੇ ਵੱਲੋਂ ਇੱਥੇ ਕਰ ਲਏ ਗਏ ਨੇ। ਇੱਕ ਜਿੱਥੇ ਇੱਕ ਟੈਂਕਰ ਇੱਕ ਲੱਗਾ ਹੋਇਆ, ਤਾਂ ਉਹਦੇ ਉੱਪਰ ਪੁਲਿਸ ਦੇ ਮੁਲਾਜ਼ਮ ਜਿਹੜੇ ਨੇ ਉਹ ਤਾਇਨਾਤ ਹੈਗੇ ਨੇ। ਤਾਂ ਇੱਧਰ ਦੂਜੇ ਪਾਸੇ ਵੀ ਇੱਕ ਵਾਰ ਤਸਵੀਰ ਜ਼ਰੂਰ ਦਿਖਾਓ ਕਿ ਕਿਵੇਂ ਇਹ ਦੇਖੋ ਮੁਲਾਜ਼ਮ ਜਿਹੜੇ ਨੇ ਪੂਰੀ ਤਿਆਰੀ ਦੇ ਵਿੱਚ ਹੈਗੇ ਨੇ, ਚਸ਼ਮੇ ਜਿਹੜੇ ਨੇ ਉਹਨਾਂ ਨੇ ਲਾਏ ਹੋਏ ਨੇ, ਤਾਂ ਬਰੀਕੀ ਦੇ ਨਾਲ ਜਿਹੜੀ ਹੈ ਨਜ਼ਰ ਰੱਖੀ ਜਾ ਰਹੀ ਹੈ। ਕਿਉਂਕਿ ਅੱਜ ਜੇਕਰ ਮੀਟਿੰਗ ਦੇ ਵਿੱਚ ਨਤੀਜਾ ਨਹੀਂ ਨਿਕਲਦਾ ਤਾਂ ਕਿਸਾਨ ਫਿਰ ਦਿੱਲੀ ਵੱਲ ਨੂੰ ਚਾਲੇ ਪਾਉਣਗੇ। ਇੰਟਰਨੈਟ ਸੇਵਾਵਾਂ ਜਿਹੜੀਆਂ ਨੇ ਇੱਥੇ ਬੰਦ ਕਰ ਦਿੱਤੀਆਂ ਗਈਆਂ ਨੇ। ਇਸ ਵੇਲੇ ਸ਼ੰਭੂ ਬਾਰਡਰ ਦੇ ਉੱਪਰ ਵੀ ਇੰਟਰਨੈਟ ਜਿਹੜਾ ਉਹ ਨਹੀਂ ਚੱਲ ਰਿਹਾ। ਸ਼ੰਭੂ ਬਾਰਡਰ ਤੇ ਇਸ ਵੇਲੇ ਅਸੀਂ ਮੌਜੂਦ ਹੈਗੇ ਆ, ਕੀ ਹਾਲਾਤ ਨੇ ਲਾਈਵ ਤੁਹਾਨੂੰ ਦਿਖਾ ਰਹੇ ਹਾਂ। ਇੱਕ ਡਰੋਨ ਤੁਹਾਨੂੰ ਦਿਖਾਉਂਦੇ ਆ ਜਿਹਦੇ ਨਾਲ ਅੱਥਰੂ ਗੈਸ ਦੇ ਗੋਲੇ ਜਿਹੜੇ ਨੇ ਉਹ ਸੁੱਟੇ ਜਾਂਦੇ ਨੇ। ਤਾਂ ਇਹ ਦੇਖੋ ਅੱਥਰੂ ਗੈਸ ਦੇ ਗੋਲੇ ਜਿਹੜੇ ਨੇ ਉਹ ਦੋ ਡਰੋਨ ਜਿਹੜੇ ਨੇ ਇੱਕ ਦੂਜੇ ਪਾਸੇ ਤੁਹਾਨੂੰ ਦਿਖਾਉਂਦੇ ਆ, ਇਹਦੇ ਨਾਲ ਸੁੱਟੇ ਜਾਣਗੇ। ਅੱਥਰੂ ਗੈਸ ਦੇ ਗੋਲੇ ਜਿਹੜੇ ਨੇ ਉਹ ਸੁੱਟੇ ਜਾ ਰਹੇ ਨੇ। ਇਹ ਡਰੋਨ ਦੇ ਨਾਲ ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ। ਤਾਂ ਇਹ ਮੌਕ ਡਰਿਲ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਜਦੋਂ ਕੱਲ ਕਿਸਾਨ ਇੱਥੇ ਆਉਣਗੇ ਤੇ ਉਹਨਾਂ ਦੇ ਉੱਪਰ ਕਿਵੇਂ ਜਿਹੜੇ ਨੇ ਉਹ ਅੱਥਰੂ ਗੈਸ ਦੇ ਗੋਲੇ ਉਹਨਾਂ ਦੇ ਉੱਪਰ ਸੁੱਟੇ ਜਾਣਗੇ। ਤਾਂ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਸਾਹਮਣੇ ਡਰੋਨ ਦੀ ਇੱਕ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਇਹਦੇ ਨਾਲ ਉਹ ਦੇਖੋ ਤੁਸੀਂ ਕਿਵੇਂ ਡਰੋਨ ਦੇ ਨਾਲ ਜਿਹੜੇ ਨੇ ਅੱਥਰੂ ਗੈਸ ਥੱਲੇ ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ। ਤਾਂ ਇਸ ਤਰੀਕੇ ਦੇ ਨਾਲ ਜਿਹੜਾ ਉਹ ਹਰਿਆਣਾ ਪੁਲਿਸ ਦੇ ਵੱਲੋਂ ਜਿਹੜਾ ਉਹ ਤਿਆਰੀ ਕੀਤੀ ਗਈ ਹੈ ਕਿ ਕਿਵੇਂ ਅੱਥਰੂ ਗੈਸ ਦੇ ਜਿਹੜੇ ਨੇ ਉਹ ਗੋਲੇ ਸੁੱਟੇ ਜਾਣਗੇ। ਤਾਂ ਇਹ ਜਿਹੜੀ ਹੈ ਉਹ ਹਰਿਆਣਾ ਪੁਲਿਸ ਦੇ ਵੱਲੋਂ ਜਿਹੜੀ ਹੈ ਉਹ ਤਿਆਰੀ ਕੀਤੀ ਗਈ ਹੈ। ਤਾਂ ਇਹ ਤਸਵੀਰ ਤੁਹਾਨੂੰ ਜਿਹੜੀ ਹੈ ਸ਼ੰਭੂ ਬਾਰਡਰ ਤੋਂ ਅਸੀਂ ਦਿਖਾਈ ਹੈ। ਇਸ ਵੇਲੇ ਕੀ ਹਾਲਾਤ ਬਣੇ ਹੋਏ ਨੇ। ਤਾਂ ਅੱਥਰੂ ਗੈਸ ਦੇ ਗੋਲੇ ਜਿਹੜੇ ਨੇ ਉਹ ਡਰੋਨ ਦੇ ਨਾਲ ਸੁੱਟੇ ਜਾ ਰਹੇ ਨੇ। ਤਾਂ ਸਾਹਮਣੇ ਪੁਲਿਸ ਫੋਰਸ ਜਿਹੜੀ ਹੈ ਉਹ ਤਾਇਨਾਤ ਕੀਤੀ ਗਈ ਹੈ। ਤਾਂ ਪੂਰੇ ਪ੍ਰਬੰਧ ਜਿਹੜੇ ਨੇ ਹਰਿਆਣਾ ਪੁਲਿਸ ਦੇ ਵੱਲੋਂ ਇੱਥੇ ਕਰ ਲਏ ਗਏ ਨੇ। ਐਂਟੀ ਰਾਇਟ ਫੋਰਸ ਜਿਹੜੀ ਹੈ ਇੱਥੇ ਤਾਇਨਾਤ ਕਰ ਦਿੱਤੀ ਗਈ ਹੈ, ਕਿਉਂਕਿ ਹੁਣ ਕਈ ਲੋਕ ਜਿਹੜੇ ਨੇ ਇੱਥੇ ਪਹੁੰਚ ਚੁੱਕੇ ਨੇ। ਤਾਂ ਸਾਹਮਣੇ ਫੋਰਸ ਜਿਹੜੀ ਹੈ ਉਹ ਲੱਗੀ ਹੋਈ ਹੈ। ਤਾਂ ਪਹਿਲਾਂ ਜਿੱਥੇ ਹੱਥ ਦੇ ਨਾਲ, ਤਾਂ ਸਾਹਮਣੇ ਦੇਖੋ ਹੱਥ ਦੇ ਨਾਲ ਜਿਹੜਾ ਡਰੋਨ ਜਿਹੜੇ ਨੇ ਉਹ ਅਥਰੂ ਗੈਸ ਦੇ ਗੋਲੇ ਸੁੱਟਣ ਦੀ ਦੁਬਾਰਾ ਤਿਆਰੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਾਂ ਇਹ ਫੋਰਸ ਇੱਥੇ ਤਾਇਨਾਤ ਕਰ ਦਿੱਤੀ ਗਈ ਹੈ, ਜਿਨ੍ਹਾਂ ਦੇ ਵੱਲੋਂ ਹੁਣ ਅਥਰੂ ਗੈਸ ਦੇ ਨਾਲ ਗੋਲੇ ਸੁੱਟੇ ਜਾਣਗੇ। ਤਾਂ ਸ਼ੰਭੂ ਬਾਰਡਰ ਦੀ ਇਹ ਤਸਵੀਰ ਦਿਖਾ ਰਹੇ ਹਾਂ ਤੁਹਾਨੂੰ, ਜਿੱਥੇ ਪੁਲਿਸ ਦੇ ਵੱਲੋਂ ਵੱਡੇ ਪ੍ਰਬੰਧ ਕੀਤੇ ਹੋਏ ਨੇ। ਜਿਵੇਂ ਪਿਛਲੀ ਵਾਰ ਅਥਰੂ ਗੈਸ ਦੇ ਗੋਲੇ ਸੁੱਟੇ ਗਏ ਸੀਗੇ, ਪਰ ਇਸ ਵਾਰ ਜਿਹੜੀ ਹੈ ਉਹ ਟੈਕਨੀਕ ਪੁਲਿਸ ਦੇ ਵੱਲੋਂ ਐਡਵਾਂਸ ਕੀਤੀ ਗਈ ਹੈ। ਜਿਵੇਂ ਪਹਿਲਾਂ ਹੱਥ ਨਾਲ ਗੋਲੇ ਸੁੱਟੇ ਜਾਂਦੇ ਸੀਗੇ, ਤਾਂ ਹੁਣ ਡਰੋਨ ਦੇ ਨਾਲ ਗੋਲੇ ਸੁੱਟੇ ਜਾਣਗੇ। ਦੂਜੇ ਪਾਸੇ ਵਾਟਰ ਕੈਨਨ ਦੇ ਵਿੱਚ ਜਿਹੜਾ ਕੁਝ ਕੈਮੀਕਲ ਮਿਲਾਇਆ ਗਿਆ, ਜਿਹੜਾ ਸਕਿਨ ਦੇ ਉੱਪਰ ਅਸਰ ਕਰੇਗਾ। ਤਾਂ ਇਸ ਤਰੀਕੇ ਦੇ ਨਾਲ ਸਾਰੀ ਤਿਆਰੀ ਜਿਹੜੀ ਹੈ ਉਹ ਕੀਤੀ ਗਈ ਹੈ ਪੁਲਿਸ ਦੇ ਵੱਲੋਂ। ਤਾਂ ਇਹ ਸ਼ੰਭੂ ਬਾਰਡਰ ਤੇ ਕੀ ਹਾਲਾਤ ਇਸ ਵੇਲੇ ਹੈਗੇ ਨੇ, ਤਾਜ਼ੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਹਾਲਾਂਕਿ ਕਿਸਾਨ ਉੱਥੋਂ ਅਜੇ ਚੱਲੇ ਨਹੀਂ ਹੈਗੇ, ਅਜੇ ਇਸ ਵੇਲੇ ਫਤਿਹਗੜ੍ਹ ਸਾਹਿਬ ਕਿਸਾਨ ਰੁਕੇ ਹੋਏ ਨੇ। ਪੰਜਾਬ ਤੋਂ ਚਾਲੇ ਜ਼ਰੂਰ ਪਾਏ ਗਏ ਨੇ, ਪਰ ਦਿੱਲੀ ਵੱਲ ਨੂੰ ਅਜੇ ਕੂਚ ਸ਼ੁਰੂ ਨਹੀਂ ਕੀਤਾ ਗਿਆ। ਤਾਂ ਕੱਲ ਫਤਿਹਗੜ੍ਹ ਸਾਹਿਬ ਦੇ ਵਿੱਚ ਮੱਥਾ ਟੇਕਣ ਤੋਂ ਬਾਅਦ ਕਿਸਾਨ ਜਿਹੜੇ ਨੇ ਉਹ ਦਿੱਲੀ ਵੱਲ ਨੂੰ ਕੂਚ ਕਰਨਗੇ। ਤਾਂ ਇਸ ਵੇਲੇ ਅੱਖਾਂ ਨੂੰ ਧੂੰਆਂ ਜਿਹੜਾ ਉਹ ਚੜਦਾ ਪਿਆ, ਕਿਉਂਕਿ ਅਥਰੂ ਗੈਸ ਦੇ ਗੋਲੇ ਪੁਲਿਸ ਦੇ ਵੱਲੋਂ ਸੁੱਟੇ ਗਏ ਨੇ। ਤਾਂ ਮੌਕ ਡਰਿਲ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਾਂ ਮੌਕ ਡਰਿਲ ਕਰਕੇ ਤੁਹਾਨੂੰ ਦਿਖਾਈ ਹੈ ਕਿ ਕਿਵੇਂ ਜਿਹੜੀ ਹੈ ਇੱਥੇ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਕਿਵੇਂ ਇੱਥੇ ਪੁਲਿਸ ਨੇ ਪ੍ਰੈਕਟਿਸ ਕੀਤੀ ਜਾ ਰਹੀ ਹੈ, ਕਿਉਂਕਿ ਐਡਵਾਂਸ ਤਰੀਕੇ ਦੇ ਨਾਲ ਪੁਲਿਸ ਇਸ ਵਾਰ ਚੱਲ ਰਹੀ ਹੈ। ਕਿਉਂਕਿ ਪਿਛਲੀ ਵਾਰ ਇਹੀ ਉਹ ਪੁਲ ਹੈਗਾ ਸੀਗਾ ਜਿੱਥੇ ਪੁਲਿਸ ਦੇ ਨਾਲ ਟਕਰਾਅ ਹੋਇਆ ਸੀਗਾ, ਬੈਰੀਕੇਡ ਤੋੜਦੇ ਕਿਸਾਨ ਇੱਥੋਂ ਚਲੇ ਗਏ ਸੀਗੇ। ਤਾਂ ਇਸ ਵਾਰ ਇੱਥੇ ਸੀਮੈਂਟ ਦੀਆਂ ਕੰਧਾਂ ਜਿਹੜੀਆਂ ਨੇ ਉਹ ਬਣਾਈਆਂ ਹੋਈਆਂ ਨੇ। ਤਾਂ ਸੀਮੈਂਟ ਦੀ ਜਿਹੜੀ ਆ ਦੀਵਾਰਾਂ ਇੱਥੇ ਕਰ ਦਿੱਤੀਆਂ ਗਈਆਂ ਨੇ। ਤਾਂ ਕਿੱਲ ਜਿਹੜੇ ਨੇ ਉਹ ਸਰੀਏ ਤਿੱਖੇ ਲਾ ਦਿੱਤੇ ਗਏ ਨੇ ਤਾਂ ਕਿ ਟਰੈਕਟਰ ਜਿਹੜੇ ਨੇ ਅੱਗੇ ਨਾ ਜਾ ਸਕਣ। ਤਾਂ ਐਨਕਾਂ ਪੁਲਿਸ ਦੇ ਵੱਲੋਂ ਸਪੈਸ਼ਲ ਲਗਾਈਆਂ ਗਈਆਂ ਨੇ। ਤਾਂ ਸਾਰੀ ਜਿਹੜੀ ਹੈ ਉਹ ਇਸ ਵਾਰ ਟੈਕਨੀਕਲ ਤਰੀਕੇ ਦੇ ਨਾਲ ਹੈਂਡਲ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਵਾਟਰ ਕੈਨਨ ਜਿਹੜੇ ਨੇ ਉਹ ਲਾਏ ਹੋਏ ਨੇ। ਕਿਵੇਂ ਜਿਹੜਾ ਉਹ ਲੋਕਾਂ ਨੂੰ, ਕਿਸਾਨਾਂ ਨੂੰ ਇੱਥੇ ਰੋਕਣਾ। ਤਾਂ ਲੰਬੀ ਲੇਅਰ ਦੇਖੋ ਤੁਸੀਂ, ਅੱਗੇ ਤੁਹਾਨੂੰ ਨਜ਼ਰ ਆਏਗੀ ਇੱਕ, ਜਿੱਥੇ ਟੈਂਕਰ ਇੱਕ ਲੱਗਾ ਹੋਇਆ, ਤਾਂ ਉਹਦੇ ਉੱਪਰ ਪੁਲਿਸ ਦੇ ਮੁਲਾਜ਼ਮ ਜਿਹੜੇ ਨੇ ਉਹ ਤਾਇਨਾਤ ਹੈਗੇ ਨੇ। ਤਾਂ ਇੱਧਰ ਦੂਜੇ ਪਾਸੇ ਵੀ ਇੱਕ ਵਾਰ ਤਸਵੀਰ ਜ਼ਰੂਰ ਦਿਖਾਓ ਕਿ ਕਿਵੇਂ ਇਹ ਦੇਖੋ ਮੁਲਾਜ਼ਮ ਜਿਹੜੇ ਨੇ ਪੂਰੀ ਤਿਆਰੀ ਦੇ ਵਿੱਚ ਹੈਗੇ ਨੇ, ਚਸ਼ਮੇ ਜਿਹੜੇ ਨੇ ਉਹਨਾਂ ਨੇ ਲਾਏ ਹੋਏ ਨੇ। ਤਾਂ ਬਰੀਕੀ ਦੇ ਨਾਲ ਜਿਹੜੀ ਆ ਨਜ਼ਰ ਰੱਖੀ ਜਾ ਰਹੀ ਆ। ਤਾਂ ਦੂਜੇ ਪਾਸਿਓਂ ਤਸਵੀਰ ਤੁਹਾਨੂੰ ਇੱਕ ਦਿਖਾਉਂਦੇ ਆ, ਜਿੱਥੇ ਪੁਲਿਸ ਦੇ ਮੁਲਾਜ਼ਮ ਜਿਹੜੇ ਨੇ ਉਹ ਖੜੇ ਹੈਗੇ ਨੇ। ਤਾਂ ਫੋਰਸ ਵੱਡੀ ਗਿਣਤੀ 'ਚ ਤਾਇਨਾਤ ਕਰ ਦਿੱਤੀ ਗਈ ਹੈ ਇੱਥੇ ਸ਼ੰਭੂ ਬਾਰਡਰ ਦੇ ਉੱਪਰ। ਤਾਂ ਕਿਉਂਕਿ ਅੱਜ ਜੇਕਰ ਮੀਟਿੰਗ ਦੇ ਵਿੱਚ ਨਤੀਜਾ ਨਹੀਂ ਨਿਕਲਦਾ ਤਾਂ ਕਿਸਾਨ ਫਿਰ ਦਿੱਲੀ ਵੱਲ ਨੂੰ ਚਾਲੇ ਪਾਉਣਗੇ। ਇੰਟਰਨੈਟ ਸੇਵਾਵਾਂ ਜਿਹੜੀਆਂ ਨੇ ਇੱਥੇ ਬੰਦ ਕਰ ਦਿੱਤੀਆਂ ਗਈਆਂ ਨੇ। ਇਸ ਵੇਲੇ ਸ਼ੰਭੂ ਬਾਰਡਰ ਦੇ ਉੱਪਰ ਵੀ ਇੰਟਰਨੈਟ ਜਿਹੜਾ ਉਹ ਨਹੀਂ ਚੱਲ ਰਿਹਾ। ਕੁਝ ਜਿਹੜੀ ਆ ਦੂਰੀ ਤੇ ਹੋਣਾ ਪੈਂਦਾ ਤਾਂ ਫਿਰ ਜਾ ਕੇ ਜਿਹੜਾ ਇੰਟਰਨੈਟ ਮਿਲਦਾ ਹੈ। ਤਾਂ ਇਸ ਵੇਲੇ ਹਰਿਆਣੇ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਇੰਟਰਨੈਟ ਸੇਵਾਵਾਂ ਜਿਹੜੀਆਂ ਨੇ ਉਹ ਬੰਦ ਕਰ ਦਿੱਤੀਆਂ ਗਈਆਂ ਨੇ। ਤਾਂ ਕਿਸਾਨਾਂ ਨੂੰ ਰੋਕਣ ਦੀ ਜਿਹੜੀ ਆ ਪੁਲਿਸ ਦੇ ਵੱਲੋਂ ਇੱਥੇ ਤਿਆਰੀ ਕਰ ਲਈ ਗਈ ਹੈ, ਵੱਡੀ ਗਿਣਤੀ 'ਚ ਫੋਰਸ ਇੱਥੇ ਤਾਇਨਾਤ ਕਰ ਦਿੱਤੀ ਗਈ ਹੈ। ਤਾਂ ਅੱਜ ਦਾ ਉਹ ਦਿਨ ਹੈਗਾ, ਇੱਕ ਪਾਸੇ ਮੀਟਿੰਗ ਚੱਲ ਰਹੀ ਹੈ ਤਾਂ ਦੂਜੇ ਪਾਸੇ ਪੁਲਿਸ ਇੱਥੇ ਤਿਆਰੀ ਕਰ ਰਹੀ ਹੈ ਕਿਸਾਨਾਂ ਨੂੰ ਰੋਕਣ ਦੀ। ਤਾਂ ਕੀ ਰੋਕ ਪਾਏਗੀ ਕਿਸਾਨਾਂ ਨੂੰ ਜਾਂ ਨਹੀਂ ਰੋਕ ਪਾਏਗੀ? ਕਿਉਂਕਿ ਵੱਡੀ ਤਿਆਰੀ ਪੁਲਿਸ ਨੇ ਵੀ ਕੀਤੀ ਹੋਈ ਹੈ ਤਾਂ ਵੱਡੀ ਤਿਆਰੀ ਕਿਸਾਨ ਕਹਿੰਦੇ ਨੇ ਅਸੀਂ ਵੀ ਕੀਤੀ ਹੋਈ ਹੈ, ਦਿੱਲੀ ਜਾ ਕੇ ਰਹਾਂਗੇ। ਪਰ ਇਸ ਵਾਰ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਜ਼ਰੂਰ ਕੁਝ ਕਰਨਾ ਪੈ ਸਕਦਾ, ਕਿਉਂਕਿ ਡਰੋਨ ਦੇ ਨਾਲ ਜਿਹੜੇ ਨੇ ਅੱਥਰੂ ਗੈਸ ਦੇ ਗੋਲੇ ਸੁੱਟੇ ਜਾਣਗੇ, ਉੱਥੇ ਹੀ ਹੱਥ ਨਾਲ ਸੁੱਟੇ ਜਾਣਗੇ, ਤਾਂ ਕੈਮੀਕਲ ਵਾਲਾ ਪਾਣੀ ਵੀ ਜਿਹੜਾ ਕਿਸਾਨਾਂ ਦੇ ਉੱਪਰ ਪਏਗਾ। ਕੈਮਰਾਮੈਨ ਮੋਨੂ ਦੇ ਨਾਲ ਮਨਪ੍ਰੀਤ ਸਿੰਘ ਕਾਲੋਂ, Jagbani ਟੀਵੀ, ਸ਼ੰਭੂ ਬਾਰਡਰ।